ਥਾਣਾ ਫਿਲੌਰ ਦੀ ਪੁਲਿਸ ਨੇ ਲੁੱਟਖੋਹ ਕਰਨ ਵਾਲੇ ਤਿੰਨ ਲੁਟੇਰਿਆਂ ਨੂੰ ਸੋਨੇ ਦੀਆਂ ਬਾਲੀਆਂ ਸਮੇਤ ਕੀਤਾ ਕਾਬੂ। ਜਿੱਥੇ ਦੱਸੀਏ ਕਿ ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਵਰਨਜੀਤ ਸਿੰਘ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ ਮੁੱਖ ਥਾਣਾ ਅਫਸਰ ਫਿਲੌਰ ਦੀ ਟੀਮ ਵੱਲੋਂ ਸੁਮਨ ਪਤਨੀ ਤਰਲੋਚਨ ਸਿੰਘ ਵਾਸੀ ਮੁਹੱਲਾ ਬਾਬਿਆਂ ਦਾ ਬੋਹੜ ਫਿਲੌਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਨੰਬਰ ਇੱਕ ਸੌ ਅਠਵੰਜਾ ਮਿਤੀ ਨੌ ਛੇ ਵੀਹ ਸੌ ਚੌਵੀ ਜੁਰਮ ਤਿੰਨ ਸੌ ਉਨਾਸੀ ਬੀ ਥਾਣਾ ਫਿਲੌਰ ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀ, ਜਿਸ ਵਿੱਚ ਮੁਦਈ ਸੁਮਨ ਨੇ ਦੱਸਿਆ ਕਿ ਉਸ ਦੇ ਕੰਨਾਂ ਵਿੱਚੋਂ ਪਾਈਆਂ ਹੋਈਆਂ ਸੋਨੇ ਦੀਆਂ ਵਾਲੀਆਂ ਤਿੰਨ ਨੌਜਵਾਨ ਉਸ ਨੂੰ ਡਰਾ ਧਮਕਾ ਕੇ ਉਸ ਕੋਲੋਂ ਖੋਹ ਕੇ ਫਰਾਰ ਹੋ ਗਏ ਸਨ। ਜੋ ਇਸ ਮੁਕੱਦਮੇ ਦੀ ਤਫਤੀਸ਼ ਡੂੰਘਾਈ ਨਾਲ ਕਰਦੇ ਹੋਏ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਇਸ ਮੁਕੱਦਮੇ ਵਿੱਚ ਲੋੜੀਂਦੇ ਤਿੰਨ ਨੌਜਵਾਨ ਕਾਬੂ ਕੀਤੇ ਹਨ, ਜਿਨ੍ਹਾਂ ਦੀ ਪਹਿਚਾਣ ਅਦਿੱਤਿਆ ਉਰਫ ਗਿਰੀ ਪੁੱਤਰ ਦੀਪਕ ਵਾਸੀ ਮੁਹੱਲਾ ਸੰਤੋਖਪੁਰਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਰਾਹੁਲ ਉਰਫ ਕਬੱਡੀ ਪੁੱਤਰ ਸੋਹਣ ਲਾਲ ਯਾਦਵ ਵਾਸੀ ਖੱਡ ਮੁਹੱਲਾ ਜਗਤਪੁਰਾ ਪੰਜ ਢੇਰਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਅਤੇ ਦਵਿੰਦਰ ਸਿੰਘ ਉਰਫ ਗੱਗੂ ਪੁੱਤਰ ਜਸਪਾਲ ਸਿੰਘ ਵਾਸੀ ਨੇੜੇ ਠਾਕੁਰ ਜਿਮ ਜਗਤਪੁਰਾ ਪੰਜ ਢੇਰਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਹਾਊਸ ਜਾਬਤਾ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਦੇ ਕਬਜ਼ੇ ਵਿੱਚੋਂ ਖੋਹ ਕੀਤੀਆਂ ਹੋਈਆਂ ਬਾਲੀਆਂ ਅਤੇ ਇਸ ਵਾਰਦਾਤ ਵਿੱਚ ਵਰਤੇ ਹੋਏ ਹਥਿਆਰ ਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਤਿੰਨੋਂ ਵਿਅਕਤੀ ਨਸ਼ਾ ਕਰਨ ਦੇ ਆਦੀ ਹਨ ਤੇ ਨਸ਼ੇ ਦੀ ਪੂਰਤੀ ਲਈ ਇਹ ਲੁੱਟ-ਖੋਹ ਦੀਆਂ ਵਾਰਦਾਤਾਂ ਕਰਦੇ ਹਨ। ਜੋ ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਾਪਲ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਆਈਪੀਐਸ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਤੇ ਐਸਪੀ ਮਨਪ੍ਰੀਤ ਢਿੱਲੋਂ ਸਾਹਿਬ, ਡੀਐਸਪੀ ਸਾਹਿਬ ਸਰਵਨਜੀਤ ਸਿੰਘ ਹਲਕਾ ਫਿਲੌਰ, ਜੋ ਰੋਜ਼ਾਨਾ ਦੀ ਤਰ੍ਹਾਂ ਇੱਥੇ ਗਸ਼ਤ ਕਰਦੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜੋ ਪਿਛਲੇ ਦਿਨਾਂ ਵਿੱਚ ਜੀਟੀ ਰੋਡ ਹਾਈਵੇ ਦੇ ਉੱਤੇ ਦਾਤਰ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੇ ਸੀ, ਜਿਨ੍ਹਾਂ ਨੇ ਦੋ ਦਿਨ ਪਹਿਲਾਂ ਹੀ ਇੱਕ ਲੇਡੀ ਸੁਮਨ ਪਤਨੀ ਤਰਲੋਚਨ ਵਾਸੀ ਫਿਲੌਰ ਦੀਆਂ ਵਾਲੀਆਂ ਸਨੈਚ ਕੀਤੀਆਂ ਸੀ, ਜੋ ਇਹਨਾਂ ਨੂੰ ਆਪਣਾ ਜੁਰਮ ਕਬੂਲ ਕਰ ਲਿਆ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅਠਵੰਜਾ ਮਿਤੀ ਨੌ ਛੇ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਬੀ ਥਾਣਾ ਫਿਲੌਰ ਰਜਿਸਟਰ ਕਰਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਅਦਿੱਤਿਆ ਉਰਫ ਗਿਰੀ ਪੁੱਤਰ ਦੀਪਕ ਵਾਸੀ ਮੁਹੱਲਾ ਸੰਤੋਖਪੁਰਾ, ਰਾਹੁਲ ਉਰਫ ਕਬੱਡੀ ਪੁੱਤਰ ਸੋਹਣ ਯਾਦਵ ਵਾਸੀ ਖੱਡ ਮੁਹੱਲਾ ਫਿਲੌਰ ਅਤੇ ਦਵਿੰਦਰਪਾਲ ਸਿੰਘ ਉਰਫ ਸੱਗੂ ਸਨ of Jaspal Singh ਵਾਸੀ ਜਗਤਪੁਰ ਪੰਜ ਢੇਰਾਂ ਫਿਲੌਰ ਵਜੋਂ ਇਹਨਾਂ ਦੀ ਸ਼ਨਾਖਤ ਹੋਈ ਆ। ਜੋ ਇਹ ਪਹਿਲਾਂ ਵੀ ਲੁੱਟ ਖੋਹ ਦੇ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਹੋ ਕੇ ਜੇਲ੍ਹ ਗਏ ਸੀ, ਜੋ ਬੇਲ ਤੇ ਆ ਕੇ ਇਹਨਾਂ ਨੇ ਦੁਬਾਰਾ ਇਹ ਆਪਣਾ ਲੁੱਟਾਂ ਖੋਹਾਂ ਕਰਨ ਦਾ ਜੋ ਜੁਰਮ ਸ਼ੁਰੂ ਕੀਤਾ ਸੀ। ਇਹਨਾਂ ਦੇ ਹੋਰ ਵੀ ਸਾਥੀ ਆਇਡੈਂਟੀਫਾਈ ਹੋਏ ਨੇ ਗੈਂਗ ਦੇ ਮੈਂਬਰਾਂ ਨੂੰ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਜੋ ਇਹਨਾਂ ਦੇ ਕਬਜ਼ੇ ਵਿੱਚੋਂ ਸਨੈਚ ਕੀਤੀਆਂ ਹੋਈਆਂ ਵਾਲੀਆਂ ਦਾ ਜੋੜਾ ਅਤੇ ਜੇ ਤਿੰਨ ਦਾਤਰ ਤੇ ਮੋਟਰਸਾਈਕਲ ਜਿਸ ਵਹੀਕਲ ਦੇ ਉੱਪਰ ਇਹ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ। ਇਹਨਾਂ ਨੇ ਥਾਣਾ ਫਿਲੌਰ ਦੇ ਏਰੀਏ ਵਿੱਚ ਕੋਈ ਵੀਹ ਵਾਰਦਾਤਾਂ ਤੋਂ ਵੱਧ ਵਾਰਦਾਤਾਂ ਕਬੂਲ ਕੀਤੀਆਂ ਨੇ, ਜੋ ਹਾਈਵੇ ਉੱਤੇ ਟਰੱਕ ਡਰਾਈਵਰਾਂ ਨੂੰ ਦਾਤਰ ਮਾਰ ਕੇ ਜ਼ਖਮੀ ਕਰਕੇ ਉਹਨਾਂ ਕੋਲੋਂ ਇਹ ਖੋਹ ਲੈਂਦੇ ਸੀ। ਚਾਰ ਪੰਜ ਵਾਰਦਾਤਾਂ ਇਹਨਾਂ ਇਲਾਕਾ ਥਾਣਾ ਗਰਾਂ ਵਿੱਚੋਂ ਵੀ, ਇਸੇ ਤਰ੍ਹਾਂ ਟਰੱਕਾਂ ਵਾਲਿਆਂ ਕੋਲੋਂ, ਹੋਰ ਜੋ ਪ੍ਰਵਾਸੀ ਮਜ਼ਦੂਰ ਆ, ਰੇਹੜੀ ਵਾਲੇ ਗਰੀਬ ਆਦਮੀ ਆ, ਉਹਨਾਂ ਦੇ ਵੀ ਇਹਨਾਂ ਨੇ ਮੋਬਾਈਲ ਫੋਨ ਸਨੈਚ ਕਰਨੇ ਮੰਨੇ ਆ, ਜੋ ਅੱਗੇ ਇਹ ਪੁਲਿਸ ਰਿਮਾਂਡ ਤੇ ਨੇ ਤਿੰਨ ਦਿਨ ਦੇ। ਇਹਨਾਂ ਤੋਂ ਫਰਦਰ ਪੁੱਛਗਿੱਛ ਦੇ ਵਿੱਚ ਉਹ ਮੋਬਾਈਲ ਫੋਨ ਖੋਹੇ ਹੋਏ ਤੇ ਹੋਰ ਜੋ ਵੀ ਪੈਸੇ ਆ ਉਹ ਇਹਨਾਂ ਤੋਂ ਰਿਕਵਰੀ। ਮੁਕੱਦਮਾ ਤਿੰਨ ਸੌ ਉਣਾਸੀ ਵੀ ਲੁੱਟ ਖੋਹ ਦਾ ਜੀ ਇਹਨਾਂ ਦੇ ਬਰਖਲਾਫ ਹੈ, ਔਰ ਇੱਕ ਜਿਹੜਾ ਦੋਸ਼ੀ ਇਹਨਾਂ ਵਿੱਚ ਪੀਓ ਵੀ ਆ ਪਹਿਲੇ ਮੁਕੱਦਮੇ ਵਿੱਚ, ਉਹਨੂੰ ਵੀ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਜਾਵੇਗਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।